ਬੱਚਿਆਂ ਨੂੰ ਦੱਸਿਓ ਪੰਜਾਬ ਕੀਹਨੂੰ ਕਹਿੰਦੇ ਨੇ। ਜਦੋਂ ਸਾਡੇ ਧਰਮ, ਸਾਡੇ ਵਿਰਸੇ, ਸਾਡੇ ਕਲਚਰ, ਸਾਡੇ ਸੱਭਿਆਚਾਰ, ਸਾਡੇ ਸਮਾਜ ਨਾਲੋਂ ਸਾਡੇ ਬੱਚੇ ਟੁੱਟ ਜਾਂਦੇ ਆ, ਤਾਂ ਫਿਰ ਉਦੋਂ ਜਿਹੜਾ ਉਹ ਅਸੀਂ ਪਤਨ ਵੱਲ ਨੂੰ ਵਧਣੇ ਸ਼ੁਰੂ ਹੋ ਜਾਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਹੈ ਗੁਰੂ ਕੀ ਢਾਬ, ਜੈਤੋ, ਜ਼ਿਲ੍ਹਾ ਫਰੀਦਕੋਟ, ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇੱਥੇ ਪ੍ਰਦਰਸ਼ਨੀ ਲੱਗੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲੇ ਸਾਡੇ ਵੀਰ ਹੈ, ਉਹਨਾਂ ਵੱਲੋਂ ਪ੍ਰਦਰਸ਼ਨੀਆਂ ਲਾਈਆਂ ਜਾਂਦੀਆਂ ਸਿੱਖ ਇਤਿਹਾਸ ਨੂੰ, ਯੋਧਿਆਂ ਨੂੰ ਸਮਰਪਿਤ ਜਿਹੜੀਆਂ ਹੈਗੀਆਂ। ਦੇਖੋ, ਮੈਂ ਪੂਰਾ ਲਿਟਰੇਚਰ ਤੁਹਾਨੂੰ ਦਿਖਾਊਂਗਾ। ਜਿੱਤ ਦਾ ਭਰੋਸਾ, ਨਰਿੰਦਰ ਸਿੰਘ ਕਪੂਰ ਸਾਹਿਬ ਉਹਨਾਂ ਦੀ ਲਿਖੀ ਹੋਈ ਇਹ ਕਿਤਾਬ ਹੈ। ਹੋਰ ਕਿਤਾਬਾਂ ਨਾਲ ਨਾਲ ਮੈਂ ਤੁਹਾਨੂੰ ਦਿਖਾਊਂਗਾ, ਬਾਈ ਜੀ ਹੋਰਾਂ ਨਾਲ ਗੱਲ ਵੀ ਕਰੂੰਗਾ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲੇ ਸਾਡੇ ਵੀਰ ਇੱਥੇ ਜਿਹੜੇ ਪ੍ਰਦਰਸ਼ਨੀ ਹਰ ਇੱਕ ਜਗ੍ਹਾ ਤੇ ਲਾਉਂਦੇ ਆ, ਵੱਡੇ ਛੋਟੇ ਮੇਲਿਆਂ ਦੇ ਵਿੱਚ। ਮੈਂ ਜ਼ਰੂਰ ਪੜੂੰਗਾ ਨਾ। ਕੁਝ ਵੀ ਐਵੇਂ ਨਹੀਂ ਲਿਖਿਆ ਜਾਂਦਾ। ਜਦੋਂ ਪਿਆਰ ਵੰਡਿਆ ਗਿਆ ਤਾਂ ਰਮਾਇਣ ਲਿਖੀ ਗਈ, ਜਦੋਂ ਸੰਪਤੀ ਵੰਡੀ ਗਈ ਤਾਂ ਮਹਾਭਾਰਤ ਲਿਖਿਆ ਗਿਆ। ਜਿੱਤ ਦਾ ਭਰੋਸਾ ਕੀ ਹੈ? ਕਿਤਾਬ ਪੂਰੀ ਪੜ੍ਹ ਕੇ ਪਤਾ ਲੱਗਣਾ, ਪਰ ਫਿਰ ਵੀ ਮੈਂ ਸੰਖੇਪ ਦੇ ਵਿੱਚ ਜਿੱਥੋਂ ਸ਼ੁਰੂਆਤ ਕੀਤੀ ਜਾਂਦੀ ਉਹ ਮੈਂ ਜ਼ਰੂਰ ਸਾਂਝਾ ਕਰੂੰਗਾ ਤੁਹਾਡੇ ਨਾਲ। ਜਿੱਤ ਦਾ ਭਰੋਸਾ ਕਿਸੇ ਅੰਦੋਲਨ, ਮੁਹਿੰਮ, ਯੁੱਧ ਵਿੱਚ ਜਿੱਤ ਹੋਵੇ ਨਾ ਹੋਵੇ, ਪਰ ਜਿੱਤ ਦਾ ਭਰੋਸਾ ਹੋਣਾ ਜ਼ਰੂਰੀ ਹੁੰਦਾ ਹੈ। ਬਹਾਦਰੀ ਜਿੱਤਣ ਵਿੱਚ ਨਹੀਂ ਹੁੰਦੀ, ਹਾਰ ਨਾ ਮੰਨਣ ਵਿੱਚ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਬਹਾਦਰ ਸਨ, ਕਿਉਂਕਿ ਉਹਨਾਂ ਨੇ ਹਾਰਾਂ, ਅਸਫਲਤਾਵਾਂ, ਘਾਟਿਆਂ, ਮਾਯੂਸੀਆਂ, ਵਿਪਤਾਵਾਂ, ਵਿਛੋੜਿਆਂ ਦੇ ਬਾਵਜੂਦ ਹਾਰ ਨਹੀਂ ਸੀ ਮੰਨੀ। ਇਸ ਅਵਸਥਾ ਨੂੰ ਚੜ੍ਹਦੀ ਕਲਾ ਕਹਿੰਦੇ ਹਨ। ਘੱਲੂਘਾਰਿਆਂ, ਨਸਲਕੁਸ਼ੀਆਂ, ਫਾਂਸੀਆਂ, ਕਾਲੇ ਪਾਣੀਆਂ ਦੇ ਬਾਵਜੂਦ ਗੁਰੂ ਗੋਬਿੰਦ ਸਿੰਘ ਦਾ ਸਿਰਜਿਆ ਪੰਥ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਇਸ ਚੜ੍ਹਦੀ ਕਲਾ ਕਾਰਨ ਹੀ ਜਿੱਤ ਹੋਵੇ, ਹਾਰ ਹੋਵੇ, ਦੁੱਖ ਹੋਵੇ, ਸੁੱਖ ਹੋਵੇ, ਆਨੰਦ ਸਾਹਿਬ ਗਾਇਆ ਜਾਂਦਾ ਹੈ। ਬੱਚਿਆਂ ਨੂੰ ਦੱਸਿਓ ਪੰਜਾਬ ਕੀਹਨੂੰ ਕਹਿੰਦੇ ਨੇ। ਜਦੋਂ ਸਾਡੇ ਧਰਮ, ਸਾਡੇ ਵਿਰਸੇ, ਸਾਡੇ ਕਲਚਰ, ਸਾਡੇ ਸੱਭਿਆਚਾਰ, ਸਾਡੇ ਸਮਾਜ ਨਾਲੋਂ ਸਾਡੇ ਬੱਚੇ ਟੁੱਟ ਜਾਂਦੇ ਆ, ਤਾਂ ਫਿਰ ਉਦੋਂ ਜਿਹੜਾ ਉਹ ਅਸੀਂ ਪਤਨ ਵੱਲ ਨੂੰ ਵਧਣੇ ਸ਼ੁਰੂ ਹੋ ਜਾਂਦੇ ਹਾਂ। ਬਾਈ ਜੀ, ਬਾਈ ਪ੍ਰਕਾਸ਼ ਸਿੰਘ ਖਾਲਸਾ ਸਾਡੇ ਨਾਲ ਹੈ। ਬਾਈ ਜੀ, ਬਾਈ ਪ੍ਰਕਾਸ਼ ਸਿੰਘ ਖਾਲਸਾ ਸਾਡੇ ਨਾਲ ਹੈ। ਮੈਂ ਉਹਨਾਂ ਨਾਲ ਵੀ ਗੱਲ ਕਰੂੰਗਾ, ਕਿਉਂਕਿ ਰੁਝੇਵਾਂ ਇੱਥੇ ਮੈਂ ਦੇਖਿਆ ਕਿ ਕਾਫੀ ਸੰਗਤਾਂ ਜਿਹੜੀਆਂ ਉਹ ਬੁੱਕਸ ਲੈਣ ਵਾਸਤੇ ਆ ਰਹੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਹਰ ਇੱਕ ਜਗ੍ਹਾ ਦੇਖਦੇ ਹਾਂ ਕਿ ਤੁਸੀਂ ਜਿਹੜੀ ਹੈ ਉਹ ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਸਿੱਖ ਧਰਮ ਨਾਲ ਸੰਬੰਧਿਤ, ਯੋਧਿਆਂ, ਸੂਰਬੀਰਾਂ, ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਜਿਹੜੀ ਕਿਤਾਬਾਂ ਦੀ ਪ੍ਰਦਰਸ਼ਨੀ ਲਗਾਉਂਦੇ ਹੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ, ਕੀ ਸਾਰੀਆਂ ਕਿਤਾਬਾਂ ਪੇਡ ਹੈ ਜਾਂ ਕੁਝ ਉਹ ਵੀ ਹੈ ਕਿ ਧਰਮ ਪ੍ਰਚਾਰ ਵਾਸਤੇ ਕਿਤਾਬਾਂ ਜਿਹੜੀਆਂ ਉਹ ਫ੍ਰੀ ਆਫ ਕਾਸਟ ਵੀ ਦਿੱਤੀਆਂ ਜਾਂਦੀਆਂ?
ਜ਼ਿਆਦਾ ਕਰਕੇ ਤਾਂ ਵੀਰ ਜੀ ਕਿਤਾਬਾਂ ਪੇਡ ਹੀ ਹੈ। ਇਹਦੇ ਪਿੱਛੇ ਇੱਕ ਕਾਰਨ ਇਹ ਵੀ ਆਪਾਂ ਵੇਖਦੇ ਆ ਵੀ ਹਰੇਕ ਗੁਰੂ ਜਿਹੜੇ ਇਤਿਹਾਸਕ ਗੁਰਦੁਆਰੇ ਆਪਣੇ, ਉਹਨਾਂ ਦੇ ਵਿੱਚ ਫ੍ਰੀ ਲਿਟਰੇਚਰ ਪਿਆ ਹੁੰਦਾ।
ਜੀ। ਜੀ।
ਤੇ ਮੈਨੂੰ ਨਹੀਂ ਲੱਗਦਾ ਕੋਈ ਜਿਹੜਾ ਫ੍ਰੀ ਲਿਟਰੇਚਰ ਲਿਆਂਦਾ ਉੱਥੋਂ ਤੇ ਉਹਨੂੰ ਪੜ੍ਹਦਾ।
ਜੀ।
ਤੇ ਜਿਹਨੇ ਪੜ੍ਹਨਾ ਉਹ ਫਿਰ ਥੋੜ੍ਹੇ ਜਿਹੇ ਪੈਸੇ ਵੀ ਖਰਚ ਕੇ ਫਿਰ ਉਹਨੂੰ ਕਿਤਾਬ ਨੂੰ ਪੜ੍ਹਦਾ।
ਹਾਂ, ਜਦੋਂ ਕੋਈ ਚਾਰ ਪੈਸੇ ਖਰਚ ਕੇ ਖਰੀਦਦਾ ਤਾਂ ਫਿਰ ਉਹ ਪੜ੍ਹਦਾ ਵੀ ਹੈ।
ਹਾਂ, ਫਿਰ ਉਹ ਪੜ੍ਹੂਗਾ ਵੀ ਲਾਜ਼ਮੀ ਉਹਨੂੰ, ਹਨਾ ਜੀ।
ਬਿਲਕੁਲ ਸਹੀ ਹੈ। ਮੈਂ ਦੇਖਿਆ ਕਿ ਇੱਥੇ ਅਫਸਰ, ਮੁਲਾਜ਼ਮ ਤੇ ਹੋਰ ਮੈਂ ਕਹਿੰਦਾ ਬੁੱਧੀਜੀਵੀ ਲੋਕ ਜਿਹੜੇ ਹੈ ਉਹ ਬੁੱਕਸ ਦੇਖ ਰਹੇ ਆ, ਖਰੀਦ ਰਹੇ ਆ, ਕਿਉਂਕਿ ਜਿਹਨੂੰ ਲਗਾਅ ਇਸ ਚੀਜ਼ ਦੇ ਨਾਲ ਹੈ ਕਿ ਅਸੀਂ ਜੁੜੇ ਰਹੀਏ, ਸਾਡੇ ਬੱਚੇ ਜੁੜੇ ਰਹਿਣ। ਹਾਂਜੀ ਬਾਈ ਜੀ।
ਹਾਂ ਜੀ, ਆਹ ਦੇਖੋ ਇੱਕ ਕਿਤਾਬ ਨਾ, ਸਭ ਤੋਂ ਵੱਧ ਵਿਕ ਰਹੀ ਜਿਹੜੀ 40 ਦਿਨ।
ਜੀ।
ਤੇ ਕਿਤਾਬ ਦੇ ਤੁਸੀਂ ਦੇਖੋ, ਆ ਮਗਰਲੇ ਪਾਸੇ ਦੋ ਲਾਈਨਾਂ, ਦੋ ਲਾਈਨਾਂ ਤੁਸੀਂ ਦੇਖੋ ਮਗਰਲੇ ਪਾਸੇ। ਇਹਦੇ ਵਿੱਚ ਨਾ ਇੱਕ ਫਕੀਰ ਤੇ ਇੱਕ ਕੇਸਰ ਨਾਂ ਦਾ ਨੌਜਵਾਨ ਹੈ, ਇਹਨਾਂ ਦੀ ਆਪਸ ਵਿੱਚ ਦੀ ਵਾਰਤਾਲਾਪ ਹੁੰਦੀ ਹੈ।
ਜੀ ਜੀ ਜੀ।
ਫਕੀਰ ਕੇਸਰ ਨੂੰ ਕਹਿੰਦਾ, ਜਵਾਨ ਨੂੰ ਕਹਿੰਦਾ, ਜਵਾਨਾ, ਜੇ ਸੁਪਨੇ ਦੇ ਵਿੱਚ ਤੇਰੇ ਪਿੱਛੇ ਸ਼ੇਰ ਦੌੜ ਰਿਹਾ ਹੋਵੇ ਤੇ ਅਚਾਨਕ ਕੋਈ ਖੂਹ ਆ ਜਾਵੇ ਤਾਂ ਫਿਰ ਤੂੰ ਕੀ ਕਰੇਗਾ?
ਜੀ ਜੀ ਜੀ।
ਉਹ ਬੜਾ ਸੋਹਣਾ ਜਵਾਬ ਦਿੰਦਾ ਜਿਹੜਾ ਨੌਜਵਾਨ ਸੀ, ਕਹਿੰਦਾ ਸਾਈਂ ਜੀ ਮੈਂ ਜਾਗ ਪਊਂਗਾ ਦਾ।
ਜੀ।
ਸੁੱਤੇ ਨੂੰ ਸੁਪਨਾ ਆ ਰਿਹਾ ਸੀ ਨਾ, ਕਹਿੰਦਾ ਮੈਂ ਜਾਗ ਪਊਂਗਾ।
ਜੀ।
ਗੱਲ ਇਹਨਾਂ ਦੀ ਕਹਿਣ ਤੋਂ ਭਾਵ ਇਹ ਹੈ ਵੀ ਮਨੁੱਖ ਅੱਜ ਸੁੱਤਾ ਹੋਇਆ, ਜਾਗਦਾ ਹੋਇਆ ਵੀ ਸੁੱਤਾ ਹੋਇਆ, ਤੇ ਜਿਹੜੀਆਂ ਕਿਤਾਬਾਂ ਨਾ ਸਾਨੂੰ ਜਗਾ ਰਹੀਆਂ।
ਸੁੱਤਾ ਹੋਇਆ ਹੈ, ਬਿਲਕੁਲ ਜੀ।
ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਵੀ ਕਿਤਾਬਾਂ ਬੇਸ਼ੱਕ ਦੀ ਸਾਨੂੰ ਰੋਟੀ ਨਹੀਂ ਦਿੰਦੀਆਂ, ਪਰ ਇਹ ਜ਼ਰੂਰ ਦੱਸਦੀਆਂ ਕਿ ਤੁਹਾਡੇ ਹਿੱਸੇ ਦੀ ਰੋਟੀ ਕੌਣ ਖਾ ਰਿਹਾ।
ਜੀ ਜੀ, ਬਿਲਕੁਲ ਬਿਲਕੁਲ
ਹਾਂ ਜੀ, ਤੇ ਇਸ ਕਰਕੇ ਆਪਾਂ ਇਹ ਉਦਮ ਕਰੀਦਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ। ਵਧੀਆ ਧਾਰਮਿਕ, ਇਤਿਹਾਸਕ, ਗੁਰਬਾਣੀ ਨਾਲ ਰਿਲੇਟਡ, ਸਿਹਤ ਨਾਲ ਸੰਬੰਧਿਤ ਅਸੀਂ ਕਿਤਾਬਾਂ ਦੀ ਪ੍ਰਦਰਸ਼ਨੀ ਇੱਥੇ ਲਾਉਂਦੇ ਹਾਂ ਤੇ ਬਹੁਤ ਵਧੀਆ ਹੰਗਾਰਾ ਸਾਨੂੰ ਇੱਥੋਂ ਆਪਣੀ ਸੰਗਤ ਵੱਲੋਂ ਮਿਲ ਰਿਹਾ ਹੈ ਜੀ।
ਜੀ। ਬਾਈ ਜੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਹੋਰ ਵੀ ਸੇਵਾਵਾਂ ਕਿਉਂ ਨਿਭਾਈਆਂ ਜਾਂਦੀਆਂ?
ਹਾਂਜੀ, ਜਿਵੇਂ ਹੁਣ ਦੀ ਗੱਲ ਹੀ ਕਰਕੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅਸੀਂ ਇੱਕ ਵੱਖਰਾ ਉਪਰਾਲਾ ਕੀਤਾ ਹੈ।
ਜੀ
ਅਸੀਂ ਨਾ ਕੁਝ ਇਲਾਕਿਆਂ ਦੇ ਵਿੱਚ ਜਾ ਕੇ ਜਿਹੜੇ ਉੱਥੋਂ ਦੇ ਬੱਚਿਆਂ ਦਾ ਪੜ੍ਹਾਈ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਨੂੰ ਅਡਾਪਟ ਕੀਤਾ ਹੈ।
ਜੀ
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਹੈੱਡ ਆਫਿਸ ਵੱਲੋਂ ਇਹ ਸਾਨੂੰ ਕਾਲ ਆਈ ਹੈ।
ਜੀ।
ਆਪਣਾ ਲੁਧਿਆਣੇ ਹੈੱਡ ਆਫਿਸ ਹੈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ, ਮਾਡਲ ਟਾਊਨ ਦੇ ਵਿੱਚ।
ਜੀ ਜੀ
ਉਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਸਾਰੇ ਪੰਜਾਬ ਵਾਲੇ ਸਟੱਡੀ ਸਰਕਲ ਵਾਲੇ ਵੀਰਾਂ ਨੇ ਰਲ ਕੇ ਕੁਝ ਪਿੰਡਾਂ ਦੇ ਬੱਚਿਆਂ ਨੂੰ ਅਡਾਪਟ ਕਰਨਾ ਹੈ, ਜਿਨ੍ਹਾਂ ਦਾ ਪੜ੍ਹਾਈ ਦੇ ਵਿੱਚ ਬਹੁਤ ਨੁਕਸਾਨ ਹੁੰਦਾ, ਉਹਨਾਂ ਦੀਆਂ ਫੀਸਾਂ ਭਰਾਂਗੇ, ਉਹਨਾਂ ਦੀ ਸਟੇਸ਼ਨਰੀ ਦਾ ਪ੍ਰਬੰਧ ਕਰਾਂਗੇ, ਉਹਨਾਂ ਦੀਆਂ ਸਕੂਲ ਵੈਨਾਂ ਦੀਆਂ ਵੀ ਆਪਾਂ ਫੀਸਾਂ ਆਪਦੇ ਕੋਲੋਂ ਦੇਵਾਂਗੇ।
ਜੀ ਜੀ।
ਇਸ ਤਰੀਕੇ ਦੇ ਨਾਲ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਨਾ ਬੱਚਿਆਂ ਦਾ ਹੋਵੇ।
ਅੱਛਾ ਜੀ, ਮਤਲਬ ਸਟੇਸ਼ਨਰੀ, ਉਹਨਾਂ ਦੀਆਂ ਕਿਤਾਬਾਂ ਵਗੈਰਾ, ਉਹਨਾਂ ਦੀਆਂ ਵਰਦੀਆਂ, ਉਹਨਾਂ ਦੇ ਸਕੂਲ ਦੀਆਂ ਫੀਸਾਂ, ਉਹਨਾਂ ਦੀਆਂ ਵੈਨ ਦੀਆਂ ਫੀਸਾਂ ਤੱਕ ਹੜ੍ਹ ਪੀੜਤਾਂ ਦੇ ਵਿੱਚ ਜਿਹੜੇ ਮਤਲਬ ਬੱਚੇ ਜਿਹੜੇ ਇਸ ਮਾਰ ਦੇ ਵਿੱਚ ਆ ਗਏ, ਪਿੰਡ ਅਡਾਪਟ ਕੀਤੇ ਆ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ
ਉਹਨਾਂ ਦੇ ਬੈਗ, ਸਕੂਲ ਬੈਗ, ਕਿੱਟਾਂ, ਸਾਰਾ ਕੁਝ ਫੀਸਾਂ ਤੱਕ ਜੀ ਇਹ ਆਪਾਂ। ਹਾਂ, ਕੁਝ ਪਿੰਡ ਅਸੀਂ ਅਡਾਪਟ ਕੀਤੇ ਆ। ਹਾਂ, ਬਾਕੀ ਵਧੀਆ ਜਿਹੜੇ ਦੂਸਰੇ ਲੰਗਰ ਦੀ ਸੇਵਾ ਕਰ ਰਿਹਾ, ਕੋਈ ਰਾਸ਼ਨ ਦੀ ਸੇਵਾ ਕਰ, ਉਹ ਵੀ ਵਧੀਆ, ਪਰ ਇਹ ਵੀ ਜ਼ਰੂਰੀ ਸੀ ਵੀ ਆਪਣੇ ਨੁਕਸਾਨ ਵੀ ਨਾ ਉਹਨਾਂ ਦਾ ਪੜ੍ਹਾਈ ਦਾ ਹੋ ਜੇ ਬੱਚਿਆਂ ਦਾ।
ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਗੁਰੂ ਕੀ ਢਾਬ ਦਾ ਮੇਲਾ ਮੈਂ ਤੁਹਾਨੂੰ ਦੱਸਿਆ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਦੋਦਾ ਤਾਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਗੁਰੂ ਕੀ ਢਾਬ ਨੂੰ। ਸੋ ਬਹੁਤ ਵੱਡਾ ਇਕੱਠ ਹੁੰਦਾ ਇਸ ਮੇਲੇ ਦੇ ਵਿੱਚ। ਕੱਲ੍ਹ ਨੂੰ ਯਾਨੀ ਕਿ 19 ਸਤੰਬਰ ਨੂੰ ਇੱਥੇ ਅੰਮ੍ਰਿਤ ਸੰਚਾਰ ਹੋਊਗਾ। ਅੱਜ ਜੇ ਮੈਂ ਕਹਾਂ ਕਿ 18 ਸਤੰਬਰ 3 ਅੱਸੂ, ਮੇਨ ਇਹ 3 ਅੱਸੂ, ਦੇਸੀ 3 ਅੱਸੂ ਜਿਹੜਾ ਮਹੀਨਾ ਹੁੰਦਾ, ਉਹ 3 ਅੱਸੂ ਨੂੰ ਇਹ ਮੇਲਾ ਹੁੰਦਾ। ਬਹੁਤ ਸਾਰੇ ਮਤਲਬ ਲੰਗਰ ਲੱਗੇ ਹੋਏ ਆ। ਸੋ ਖੁਦ ਜੁੜੋ, ਆਪਣੇ ਬੱਚਿਆਂ ਨੂੰ ਇਸ ਵਿਰਸੇ ਨਾਲ, ਆਪਣੇ ਧਰਮ ਨਾਲ, ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ, ਆਪਣੇ ਸਮਾਜ ਨਾਲ ਜਿਹੜਾ ਜ਼ਰੂਰ ਜੋੜ ਕੇ ਰੱਖੋ। ਧੰਨਵਾਦ ਜੀ।